ਖੇਰਾ ਜੀ ਨਾ ਰਹਿ ਗਿਆ ਤੇ ਜੇ ਖੇਰੇ ਦੀ ਬਣ ਗਈ ਸਰਕਾਰ ਭਗਵੰਤ ਕਰਲਾ ਤਿਆਰੀ ਤੇਰੇ ਤੇ ਉਲਟਾ ਐਨਡੀਪੀਐਸ ਦਾ ਪਰਚਾ ਕਰਦਾ ਹੀ ਕਰਨਾ ਮੈਂ ਔਰ ਸੁਣੋ ਔਰ ਮੈਂ ਔਰ ਇਥੇ ਕਹਾਂ ਜਾਨਾ ਮੈਂ ਬਦਲੇ ਨਾ ਨਹੀਂ ਕਰਨਾ ਮੈਂ ਇਨਸਾਫ ਇਸ ਕਰਕੇ ਲੈਣਾ ਵਾ ਵਿੱਚ ਉਹ ਵੀ ਜਾਣਗੇ ਜੇ ਔਰ ਇਥੇ ਅਫਸਰ ਜਿਹੜਾ ਨਾ ਸਾਡੇ ਕੋਲ ਇੱਕ ਪੰਜਾਬ ਸਰਕਾਰ ਕੋਲ ਇੱਕ ਧਾਰਾ ਵਾ 311 ਅਸੀਂ ਵੱਡੇ ਤੋਂ ਵੱਡੇ ਆਈਜੀਐਸ ਅਫਸਰ ਡੀਸੀ ਡਿਊਸੀ ਐਸਐਸਪੀ ਚੱਕਰੇ 304 ਤੇ 311 ਅਚ ਜ਼ਬਰਨ ਰਿਟਾਇਰ ਕਰਕੇ ਫੜ ਕੇ ਅੰਦਰ ਦੇ ਸਕਦੇ ਹਾਂ ਉਹਨੂੰ ਜਦੋਂ ਮਰਜ਼ੀ ਡਿਸਮਿਸ ਕਰ ਸਕਦੇ ਪੈਨਸ਼ਨ ਵੀ ਨਹੀਂ ਮਿਲ ਗਈ ਉਹਨਾਂ ਅਫਸਰਾਂ ਨੂੰ ਵੀ 311 ਦੀ ਗੱਲ ਮੈਂ ਕਹਿ ਦੇਣਾ ਚਾਹਣਾ ਤੁਹਾਡੇ ਤੇ 311 ਲੱਗਣੀ ਆ ਇਹ ਬਦਲਾਖੋਰੀ ਨਹੀਂ ਹੋਏਗੀ ਇਹ ਮੈਂ ਇਸ ਕਰਕੇ ਕਰਨਾ ਵਾ ਕਿ ਉਸ ਤੋਂ ਬਾਅਦ ਜਦਨੇ ਪਰਚਾ ਦਰਜ ਹੋਗਾ ਨਾ ਐਨਡੀਪੀਐਸ ਦਾ ਨਾ ਬੰਦਿਆਂ ਦੇ ਉੱਤੇ ਜਾਓ ਜੇ ਸਾਰੇ ਪੰਜਾਬ ਦੇ ਵਿੱਚ ਕਿਸੇ ਇੱਕ ਪੁਲਿਸ ਵਾਲੇ ਨੇ ਵੀ ਕਿਸੇ ਤੇ ਝੂਠਾ ਪਰਚਾ ਦਰਜ ਕਰਾਓ ਕਹਿੰਦੇ ਖੈਰੇ ਖੈਰੇ ਤੇ ਪਰਚਾ ਹੋਇਆ ਸੀਗਾ ਉਹ ਦੇਖ ਲਓ ਹਸ਼ਰ ਕਿਉਂ ਆ ਮੱਖ ਮੰਤਰੀ ਉਹ ਬੈਠਾ ਵਾ ਕੀ ਕਹਿੰਦੇ ਉਹ ਕਿੱਤਿਆ ਪਾਰ ਬੈਠਾ ਵਾ ਟਾਕੀ ਜਲੀ ਵਾਲ ਵਾਂਗੂ ਜੇਲ੍ਹ 'ਚ ਬੈਠਾ ਵਾ ਆਪਾਂ ਕੱਟ ਲਈ ਮੇਰੇ ਵੀਰੋ ਇਹ ਤਾਂ ਉੱਥੇ ਅੰਦਰ दारू ਨਹੀਂ ਲੱਗਦੀ ਹੈਗੀ ਇਹਦੇ ਕੋਲ 2-4 ਦਿਨ ਵੀ ਨਹੀਂ ਇਕੱਠ ਹੋਣੇ ਅੱਛਾ ਹੁਣ ਇਹਦਾ ਜਿਹੜੇ ਪਿਤਾ ਜੀ ਗਏ ਨੇ ਜੇਲ੍ਹ 'ਚ ਅਸੂਦੀ ਗੱਲ ਸੁਣ ਲੋ ਕੇਜਰੀਵਾਲ ਸਾਹਿਬ ਇਹ ਪਪਾ ਹੀ ਕਹਿੰਦੇ ਮੁੰਏ ਸਾਰੇ ਆ ਪੁੱਛਿਆ ਸੀ ਕਿ ਪਤਾ ਨਹੀਂ ਕਿਹੜੀ ਜਨਾਨੀ ਕਹਿੰਦੇ ਮੇਰਾ ਪਿਤਾ ਹੈ ਕੇਜਰੀਵਾਲ ਇਹ ਜਿਹੜੇ ਜੋਤ ਆਏਗਾ ਉਹ ਬਚਾਰਾ ਗੁਰੂ ਗੋਬਿੰਦ ਸਿੰਘ ਇਹਨਾਂ ਦਾ ਪਪਾ ਹੋਊਗਾ ਜਿਹੜਾ ਉੱਥੇ ਕੇਜਰੀਵਾਲ ਹੁਣ ਸੁਣ ਲੋ ਕੇਜਰੀਵਾਲ ਦੀ ਗੱਲ ਜਿਹੜੇ ਬੰਦੇ ਪਹਿਲਾਂ ਫੜੇ ਗਏ ਨੇ ਮਨੀਸ਼ ਸੋਢੀਆ ਤੇ ਉਹ ਥੋੜੀ ਹਵਾ ਤੇ ਸ਼ਤਿੰਦਰ ਜੈਨ ਉਹਨਾਂ ਪਿਛਲੇ 1.5 ਸਾਲ ਦੇ ਅੰਦਰ ਨੇ ਸੁਪਰੀਮ ਕੋਰਟ ਦੇ ਅੱਪਟਾ ਕਿੰਮਾਂ ਦਾ ਰਿਜੈਕਟ ਹੋ ਚੁੱਕੀਆਂ ਨੇ ਇੱਕ ਸ਼ਰਾਬ ਘਟਾਲੇ 'ਚ ਯਾਰ ਫਿਰ ਵੀ ਕਹੀ ਜਾਂਦੇ ਬੜੇ ਕੱਟੜਵਾਦ ਦਾ ਉਹਦੇ ਉਹਨਾਂ ਦੇ ਕੇਸ ਤੋਂ ਇੱਕੇ ਜੁੜਦੀ ਜੁੜਦੀ ਤਾਰ ਕੇਜਰੀਵਾਲ ਚੱਕ ਲਿਆ ਆਗੇ ਇਹਨਾਂ ਨੇ ਹੁਣ ਕੇਜਰੀਵਾਲ ਦੇ ਜਦੋਂ ਫੜਿਆ ਗਿਆ ਇਹਨੇ ਹਾਈ ਕੋਰਟ ਵਿੱਚ ਉਹਨੂੰ ਚੁਣੌਤੀ ਦਿੱਤੀ ਹਾਈ ਕੋਰਟ ਨੇ ਇਹਦੀ ਪਟੀਸ਼ਨ ਰਿਜੈਕਟ ਕਰ ਦਿੱਤੀ ਕਿ ਕੇਜਰੀਵਾਲ ਤੈਨੂੰ ਅਸੀਂ ਬਾਹਰ ਨਹੀਂ ਕੱਢ ਸਕਦੇ ਤੇਰੇ ਖਿਲਾਫ ਵੀ ਸ਼ਰਾਬ ਘਟਾਲੇ ਦੀਆਂ ਬੜੀਆਂ ਤਕੜੀਆਂ ਤਾਰਾਂ ਜਿਹੜੀ ਇੱਕ ਸੀਨਾ ਉਹਦੀ ਆਰਡਰ ਲੜਕੀ ਬੀਆਰਐਸ ਚੀਫ ਮਿਨਿਸਟਰ ਜੀ ਤੇ ਲੈ ਗਿਆ ਉਹਨਾਂ ਦਾ ਕੇ ਕਵਿਤਾ ਉਹਦੀ ਸਟੇਟਮੈਂਟ ਹੈ ਕਿ ਕੇਜਰੀਵਾਲ ਨੂੰ ਸੀ ਪੈਸੇ ਦੇ ਅੰਦਰ ਇਹਦੀ ਪਾਰਟੀ ਦੇ ਵਿੱਚ ਉਹ ਕਹਿੰਦੇ ਸੀ ਨਹੀਂ ਤੈਨੂੰ ਛੱਡ ਸਕਦੇ ਫਿਰ ਵੀ ਕਹਿੰਦੇ ਸੀ ਕੱਟੜੇ ਮੰਦਾਂ ਦਾ ਅੱਛਾ ਹੁਣ ਡਰ ਇੱਡੇ ਗਏ ਨੇ ਆ ਇੱਕ ਰਾਗਵ ਚੱਟਾ ਜੀ ਨਹੀਂ ਬਣਾਇਆ ਇਸ ਪੁੱਤ ਨੇ ਆਪਣਾ ਪੰਜਾਬ ਦਾ ਜਿਹੜਾ ਐਮਪੀ ਬਣਾਇਆ ਇਥੋਂ ਜਿਹੜਾ ਕਹਿੰਦਾ ਸੀ ਸਰਕਾਰ ਰਾਗਵ ਚੱਟਾ ਚਲਾਉਂਦਾ ਜੀ ਤੁਹਾਨੂੰ ਪਤਾ ਕਿੱਥੇ ਉਹ ਰਾਜ ਸਭਾ ਦਾ ਮੈਂਬਰ ਕਿੱਥੇ ਆ ਉਹ ਲੰਡਨ ਵਿੱਚ ਇੱਥੇ ਆ ਕਰਦਾ ਜਦੋਂ ਦਾ ਵਿਆਹ ਹੋਇਆ ਉਹ ਐਕਟਰਸ ਨਾਲ ਉਹ ਨਾ ਮੁੜ ਕੇ ਪੰਜਾਬ ਦੇ ਵਿੱਚ ਇਹ ਦਿਨੇ ਉਹਨੂੰ ਵੀ ਚੱਕ ਲੈਣਾ ਲਾਲਾ ਜੀ ਆਉਂ ਕਿ ਚਲ ਚਲ ਕਾਕਾ ਤੇ ਹੜ੍ਹ ਜੇਹਲ ਦੇ ਵਿੱਚ ਡਰਦਾ ਆ ਨਹੀਂ ਰਿਹਾ ਹੁਣ ਬਹਾਨਾ ਉੱਥੇ ਬਣਾਉਂਦਾ ਵਾ ਅਗੇ ਹਮਾਰਾ ਤਾਂ ਅੱਖਾਂ ਦਾ ਆਪਰੇਸ਼ਨ ਹੋਣਾ ਹੈ ਵੀ ਭੜਿਆ ਮਾਨਸਾ ਨਾਲੇ ਕਿਨੇ ਦਿੱਲੀ ਦਾ ਹੈਲਥ ਮਾਡਲ ਬੜਾ ਤਕੜਾ ਵਾ ਅਸੀਂ ਪੰਜਾਬ ਦੇ ਵਿੱਚ ਹਸਪਤਾਲੇ ਬੜੇ ਤਕੜੇ ਕਰਦੇ ਕਿ ਆਹ ਫਿਰ ਅੱਖਾਂ ਦਾ ਆਪਰੇਸ਼ਨ ਇੱਕ ਨਾਨਾ ਤੇ ਪਿਓ ਦਾ ਪੁੱਤ ਹੈਗਾ ਤਾਂ ਐਡੇ ਡਰਪੂਕ ਨੇ ਮੇਰੇ ਵੀਰ ਉੱਥੇ ਸਾਰੇ ਰੋਈ ਜਾਂਦੇ ਕਿਚਰੀ ਵਾਲਾ ਕ ਭਜਨ ਕਮ ਹੋ ਗਿਆ 4 ਕਿਲੋ ਮੈਂ ਕਹਾਂ ਲੇਦਾ ਫਿਰ ਇੰਤਜ਼ਾਰ ਕਰੂੰਗਾ ਜੇ ਤਾਂ ਸੀਬੀਆਈ ਦੇ ਪਰਚੇ ਦੂਜੇ ਵੀ ਆਉਣੇ ਆ ਜਿਹੜਾ ਸ਼ੀਸ਼ ਮਹਿਨ ਦਾ 5 ਉਸ ਤੋਂ ਬਾਅਦ ਜੱਲਪੁਰ ਦਾ ਘਟਾਲਾ ਤਿੰਨ ਪਰਚੇ ਨੇ ਇਹਦੇ ਖਿਲਾਫ ਤੇ ਹੁਣ ਇਹ ਤੂੰ ਘਬਰਾ ਗਿਆ ਵੇਖ ਅੱਛਾ ਫਿਰ ਇੱਕ ਦਿਨ ਆਇਆ ਇਹਨਾਂ ਦਾ ਬਾਹਰ ਨਾ ਝੀਲ ਦੇ ਬਾਹਰ ਖੜੇ ਆ ਫਰਜੀਂ ਗਲਾਬੀ ਇੱਥੇ ਆ ਨਿੱਕਾ ਇਨਸੂਲਿਨ ਦੀ ਸ਼ੀਸ਼ੀ ਨਹੀਂ ਹੁੰਦੀ ਕਈਆਂ ਨੂੰ ਸ਼ੂਗਰ ਹੋ ਗਈ ਇਨਸੂਲਿਨ ਦੀ ਹੁੰਦੀ ਨਿੱਕੀ ਜੀ ਸ਼ੀਸ਼ੀ ਉਹਨੂੰ ਕਹਿੰਦੇ ਵਾਇਲ ਕਹਿੰਦੇ ਨੇ ਅੰਗਰੇਜ਼ੀ ਚ ਉਹ ਨਿੱਕੀਆਂ ਲੈ ਕੇ ਨਾ ਸ਼ੀਸ਼ੀਆਂ ਝੀਲ ਦੇ ਬਾਹਰ ਜਾ ਕੇ ਕਿਛਰੀ ਵਾਲ ਨੂੰ ਇਨਸੂਲਿਨ ਦੋ ਕਿਛਰੀ ਵਾਲ ਨੂੰ ਇਨਸੂਲਿਨ ਦੋ ਉਹ ਅਦਾਲਤ ਨੇ ਪੁੱਛਿਆ ਈਡੀ ਨੂੰ ਬੁਲਾ ਕੇ ਵੀ ਤੁਸੀਂ ਇਹਦਾ ਇਲਾਜ ਕਿਉਂ ਨਹੀਂ ਕਰਾਉਂਦੇ ਇਹਦੀ ਸ਼ੂਗਰ ਬੜ ਇਹਦੀ ਦਾ ਬਿਆਨ ਹੈ ਮੇਰਾ ਨਿਕਾ ਕੋਰਟ ਦੇ ਵਿੱਚ ਉਹ ਕਹਿੰਦੇ ਅਸੀਂ ਕਰੀਏ ਜੀ ਕੇਤਰੀਵਾਲ ਅੰਭੀ ਬੜੇ ਚੁੱਪਦਾ ਜੀ ਜੇਲ੍ਹ ਦੇ ਵਿੱਚ ਅੰਭ ਚੁੱਪਦਾ ਵਾ ਸਕੂਲੇ ਖਾਂਦਾ ਪੂੜੀਆਂ ਖਾਂਦਾ ਅੱਗੇ ਮੇਰੀ ਸ਼ੁਕਰ ਵੱਧ ਜੂਏ ਜ਼ਿਆਦਾ ਤੇ ਮੈਡੀਕਲ ਆਧਾਰ ਦੇ ਉੱਤੇ ਮੈਨੂੰ ਜਵਾਨਤ ਮਿਲਜੀ ਆਹ ਕੇਤਰੀਵਾਲ ਵੱਡਾ ਦਲੇਰ ਇਨਕਲਾਬੀ ਜੀ